ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀ ਰੱਖੇ, ਸਤ ਸੰਤੋਖ ਦੇਵੇ ਤੇ ਆਪੋ ਆਪਣੀ ਜ਼ਿੰਦਗੀ 'ਚ ਖੁਸ਼ ਰਹੋ, ਆਨੰਦ ਮਾਣੋ। ਆਪਾਂ ਹੁਣ ਆਪਾਂ ਡੋਰੀ ਬਣਾਉਂਦੇ ਆ ਤੇ ਨਾਲ ਬਣਾਉਂਦੇ ਇੱਕ ਲਟਕਣ। ਤੇ ਇਹ ਇਦਾਂ ਵੀ ਡੇਢ ਇੰਚ ਦੀ ਫੱਟੀ ਮੈਂ ਲੈ ਲਈ ਸੀ, ਉਹਨੂੰ ਆਪਾਂ ਸੀਣ ਲਾ ਲਈ। ਇੱਕ ਪਾਸੇ ਉਹਨੂੰ ਆਪਾਂ ਬੰਦ ਕਰ ਲੈਣਾ, ਦੋਨਾਂ ਪਾਸੇ ਤੋਂ ਬੰਦ ਨਹੀਂ ਕਰਨਾ, ਇੱਕ ਪਾਸੇ ਤੋਂ ਬੰਦ ਕਰਨਾ। ਜਿੱਧਰੋਂ ਆਪਾਂ, ਮੈਂ ਸੂਈ ਨਾਲ ਹੀ ਜ਼ਿਆਦਾ ਕਰਦੀ ਹਾਂ, ਸੂਈ ਨਾਲ ਮੇਤੇ ਪਹਿਲਾਂ ਤਾਂ ਗਿੱਝ ਹੋਏ, ਸੂਈ ਨਾਲ ਬਹੁਤ ਸੋਹਣੇ ਬਣਦੇ ਮੇਤੇ, ਤੇ ਦੂਜੇ ਨਾਲ ਫਿਰ ਮੇਤੇ ਧਾਗੇ ਧੁੱਗੇ ਨਾਲ ਨਹੀਂ ਬਣਦੇ ਹੈਗੇ। ਤੇ ਹੁਣ ਆਪਾਂ ਇੱਕ ਪਾਸੇ ਆਹ ਇਹਦੇ ਸੀਣ ਲਾ ਲਈਏ ਇਸ ਪਾਸੇ, ਪਿਛਲੇ ਪਾਸੇ, ਤੇ ਹੁਣ ਆਪਾਂ ਇਹਨੂੰ ਇੱਦਾਂ ਸੂਈ ਨਾਲ ਕੱਢ ਲੈਣਾ ਹੈ। ਇੱਦਾਂ ਉੱਧਰੋਂ ਜਿੱਧਰੋਂ ਸੀਣ ਲਾਈਓ ਆਪਾਂ ਧਾਗੇ ਨੂੰ, ਹਨਾ, ਕੱਪੜੇ ਨੂੰ, ਉੱਧਰੋਂ ਆਪਾਂ ਇੱਦਾਂ ਸੂਈ ਦੇ ਨਾਲ ਕੱਢ ਕੇ ਇੱਦਾਂ ਵਿੱਚ ਹੀ ਲੈ ਆਉਣਾ ਆ। ਮੈਂ ਪਹਿਲਾਂ ਤੋਂ ਸੂਈ ਨਾਲ ਗਿੱਝੀ ਹਾਂ, ਮੈਨੂੰ ਸੂਈ ਨਾਲ ਵਧੀਆ ਲੱਗਦਾ ਕੱਢਣਾ। ਦੇਖੋ, ਗੋਲ ਫੀਤੀ ਬਣ ਗਈ ਆਪਣੀ। ਤੇ ਹੁਣ ਆਪਾਂ ਇੱਧਰੋਂ ਸੂਈ ਕੱਢ ਲੈਣੀ ਇਸ ਪਾਸੇ। ਆਹ ਦੇਖੋ, ਗੋਲ ਫੀਤੀ ਬਿਲਕੁਲ ਬਣ ਗਈ। ਤੇ ਹੁਣ ਆਪਾਂ ਤੁਹਾਨੂੰ ਲਟਕਣ ਬਣਾਉਣਾ ਦੱਸਦੇ ਹਾਂ ਇੱਕ। ਜਿੰਨੇ ਮਰਜ਼ੀ ਬਣਾ ਲਓ ਤੁਸੀਂ ਉਸ ਤਰ੍ਹਾਂ ਦੇ, ਦੋ ਬਣਾ ਲਓ, ਚਾਰ ਬਣਾ ਲਓ, ਉਹ ਤੁਹਾਡੀ ਖੁਸ਼ੀ ਹੈ। ਤੇ ਆਪਾਂ ਆਹ ਕੱਪੜਾ ਚਾਰ ਚਾਰ ਇੰਚ ਲੈ ਲਿਆ, ਚਾਰ ਇੰਚ ਆਹ ਲਿਆ, ਚਾਰ ਇੰਚ ਆਹ ਥੱਲੇ ਦਾ ਲਿਆ। ਇੱਕੋ ਜਿਹਾ ਕੱਪੜਾ ਆਪਾਂ ਰੱਖ ਕੇ ਤਾਂ ਹੁਣ ਆਪਾਂ ਇਹਦੇ ਚਾਰ ਚਫੇਰੇ ਸੀਣ ਲਾ ਦੇਣੀ ਆਪਾਂ ਇੱਦਾਂ, ਤੇ ਵਾਧੂ ਆਪਾਂ ਕੱਟ ਦੇਣਾ ਆ। ਜਿਹੜਾ ਵਾਧੂ ਕੱਪੜਾ ਹੋਊਗਾ ਉਹ ਕੱਟਣਾ ਮਗਰੋਂ। ਤੇ ਵੈਸੇ ਚਾਰ ਚਾਰ ਇੰਚ ਮੈਂ ਲਿਆ ਆ। ਤੇ ਬਾਕੀ ਹੋਰ ਮੇਰੇ Kaur B Punjabi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਲਾਈਕ ਤੇ ਕਮੈਂਟ ਵੀ ਕਰਿਆ ਕਰੋ। ਤੇ ਹੁਣ ਆਪਾਂ ਇਹਨੂੰ ਚਾਰ ਚਫੇਰੇ ਇੱਦਾਂ ਸੀਣ ਲਾ ਲੈਣੀ ਹੈ ਦੋਨਾਂ ਨੂੰ।
ਤੁਸੀਂ ਸਿੰਪਲ ਵੀ ਬਣਾ ਸਕਦੇ ਆ ਇਹਦਾ, ਉਹ ਤੁਹਾਡੀ ਖੁਸ਼ੀ ਹੈ, ਜਿੱਦਾਂ ਤੁਸੀਂ ਬਣਾਉਣਾ ਚਾਹੋ ਉੱਦਾਂ ਤੁਸੀਂ ਬਣਾ ਸਕਦੇ ਆ। ਤੇ ਇਹਨੂੰ ਇੱਦਾਂ ਵੀ ਕਰ ਸਕਦੇ ਆ। ਮੈਂ ਤੁਹਾਨੂੰ ਹੋਰ ਤਰ੍ਹਾਂ ਵੀ ਦੱਸ ਦਿੰਦੀ। ਇਹਨੂੰ ਤੁਸੀਂ ਆਹ ਇੱਥੋਂ ਇੱਦਾਂ ਕਰ ਲਓ ਤੇ ਇੱਥੋਂ ਇੱਦਾਂ ਕਰਕੇ ਇਹਨੂੰ ਸਿੱਧਾ ਰੱਖ ਕੇ ਇੱਦਾਂ, ਤੇ ਇੱਥੇ ਤੁਸੀਂ ਇੱਦਾਂ ਗੋਟਾ ਲਾ ਲਓ, ਉਹ ਤੁਹਾਡੇ ਸਿੱਧੇ ਆ ਜਾਣੇ ਆ। ਤੇ ਮੈਂ ਹੁਣ ਬਣਾਉਣ ਲੱਗੀ ਉਹ ਕਟਾਂ ਜੇ ਹੈ ਉਹ ਇੱਦਾਂ। ਧਾਗਾ ਟੁੱਟ ਜਾਂਦਾ ਕਈ ਵਾਰੀ ਤਾਂ, ਬਹੁਤ ਧਾਗਾ ਟੁੱਟਦਾ ਆਪਣਾ। ਸੌਰੀ, ਥੱਲੇ ਦਾ ਧਾਗਾ ਦੇਖ ਨਹੀਂ ਹੋਇਆ।
ਤੇ ਹੁਣ ਆਪਾਂ ਵਾਧੂ ਕੱਪੜਾ ਦਾ ਕੱਟ ਦੇਣਾ ਸਾਰਾ, ਤੇ ਨਾਲ ਇਹਨੂੰ ਕੋਨਿਆਂ ਤੋਂ ਕੱਟ ਲੈਣਾ ਇੱਦਾਂ ਆਪਾਂ। ਹੁਣ ਇਹਨੂੰ ਆਪਾਂ ਇੱਦਾਂ ਅੱਧ ਕਰਕੇ ਪਹਿਲਾਂ ਇੱਦਾਂ ਮੋੜਨਾ, ਫਿਰ ਇਹਨੂੰ ਆਪਾਂ ਇੱਦਾਂ ਫੋਲਡ ਕਰ ਲਿਆ। ਤੇ ਇੱਕ ਚੌਕ ਕਰ ਚਾਰੇ ਕਰ ਲੈ, ਕਰਨੇ ਇੱਕੋ ਜਿਹੇ ਹੀ ਆ, ਚਾਰੇ ਇੱਕੋ ਜਿਹੇ ਕਰਕੇ ਆਪਾਂ ਇੱਥੇ ਨਿਸ਼ਾਨੀ ਲਾ ਲੈਣੀ ਹੈ ਗੱਭੇ ਮਾੜੀ ਜਿਹੀ। ਇੱਥੋਂ ਆਪਾਂ ਕੱਟ ਲਾਉਣਾ, ਮਾੜਾ ਜਿਹਾ ਕੱਟ ਕਰਕੇ ਫਿਰ ਆਪਾਂ ਇਹਨੂੰ ਸਿੱਧਾ ਕਰਨਾ। ਥੋੜ੍ਹਾ ਜਿਹਾ ਹਾਰਡ ਵਰਕ ਆ, ਹਾਰਡ ਵਰਕ ਇੱਦਾਂ ਆ।
ਜੇ ਆਪਾਂ ਕੱਟ ਇਹਦਾ ਵੱਡਾ ਲਾਉਂਦੇ, ਫਿਰ ਕੱਪੜਾ ਆਪਣਾ ਢਿੱਲਾ ਪੈ ਜਾਣਾ, ਢਿੱਲਾ ਪੈ ਕੇ ਫਿਰ ਕੱਪੜਾ ਬਾਹਰਲੇ ਪਾਸੇ ਆਹ ਫਿੱਕਾ ਦਿਸਣਾ। ਲਓ ਜੀ, ਹੁਣ ਆਪਾਂ ਇਹਦੇ ਕੋਨੇ ਕੱਢਣੇ ਆ ਚਾਰੇ। ਆਹ ਦੇਖੋ, ਜੇ ਆਪਾਂ ਕੱਟ ਵੱਡਾ ਲਾਉਂਦੇ ਆ ਨਾ, ਹੁਣ ਆਪਾਂ ਇਹਨੂੰ ਇਹਦੇ ਤੇ ਪ੍ਰੈਸ ਕਰ ਲੈਣਾ ਤਾਂ। ਤੇ ਹੁਣ ਆਪਾਂ ਇਹਨੂੰ ਇੱਦਾਂ ਕਰ ਲੈਣਾ, ਇੱਕ ਆਪਾਂ ਇੱਥੇ ਇੱਧਰਲੇ ਪਾਸੇ ਹੁਣ ਕੱਟ ਲਾਉਣਾ ਗੱਭੇ, ਉਹ ਵੀ ਆਪਾਂ ਇੱਦਾਂ ਚ ਕਰਕੇ ਇੱਕੋ ਜਿਹਾ ਕਰਕੇ ਤੇ ਫੇਰ ਆਪਣਾ ਕੱਟ ਲੱਗਣਾ, ਕਿਉਂ ਆਪਾਂ ਆਹ ਡੋਰੀ ਪਾਉਣੀ ਆ। ਇੱਥੇ ਆਉਣਾ, ਉਹ ਗੱਭੇ ਇੱਕ ਆਹ ਇੱਕ ਆਹ ਆ ਗਿਆ। ਹੁਣ ਇਹ 'ਚ ਆਪਾਂ ਡੋਰੀ ਪਾਉਣੀ ਆ। ਆਹ ਦੇਖੋ, ਹੁਣ ਆਪਾਂ ਇਹਨੂੰ ਇੱਦਾਂ ਕਰਨਾ ਆ, ਆਹ ਡੋਰੀ ਆਪਾਂ ਇੱਦਾਂ ਗੱਭੇ ਰੱਖਣੀ ਆ, ਇਹਨੂੰ ਆਪਾਂ ਇੱਦਾਂ ਕਰ ਲੈਣਾ, ਖਿੱਚ ਲੈਣਾ। ਖਿੱਚ ਕੇ ਨਾ ਆਪਾਂ ਇਹਨੂੰ ਆ ਜਿੰਨੀ ਰੱਖਣੀ ਆਪਾਂ ਇੱਥੋਂ ਇੱਦਾਂ ਟੇਢਾ ਕਰਨਾ, ਇੱਥੋਂ ਇੱਦਾਂ ਟੇਢਾ ਕਰਨਾ, ਇੱਥੋਂ ਵੀ ਇੱਦਾਂ ਟੇਢਾ ਕਰਨਾ, ਦੋਨਾਂ ਪਾਸਿਆਂ ਤੋਂ ਇੱਦਾਂ ਕਰਨਾ ਆਪਾਂ।
ਧਾਗਾ ਨਾ ਟੁੱਟੇ। ਜਦ ਧਾਗਾ ਟੁੱਟਦਾ ਫਿਰ ਬਹੁਤ ਟਾਈਮ ਲੱਗਦਾ ਆਪਾਂ ਨੂੰ। ਆਹ ਨਿਕਲ ਗਈ ਆਪਣੀ ਡੋਰੀ ਵਿੱਚੋਂ। ਇੱਦਾਂ ਹੀ ਆਪਾਂ ਇੱਧਰ ਨੂੰ ਸੀਣ ਲਾਉਣੀ ਹੈ। ਤੇ ਹੁਣ ਇੱਦਾਂ ਹੀ ਆਪਾਂ ਆਹ ਆਹ ਕਰ ਲਿਆ। ਆਹ ਹੁਣ ਆਪਾਂ ਇੱਦਾਂ ਲਾਉਣੀ ਆ। ਇਹਨੂੰ ਵੀ ਆਪਾਂ ਇੱਦਾਂ ਹੀ ਰੱਖਣਾ। ਆਹ ਡੋਰੀ ਆਪਾਂ ਗੱਭੇ ਰਹਿਣ ਦੇਣੀ, ਕਿਉਂ ਫਿਰ ਆਪਾਂ ਦੂਜੀ ਤਰ੍ਹਾਂ ਕਰਨਾ ਆ। ਹੁਣ ਆਪਾਂ ਇਹਨੂੰ ਇਸ ਪਾਸੇ ਇੱਦਾਂ ਇੱਥੋਂ ਸੀਣ ਇੱਦਾਂ ਲਾਉਣੀ ਆ। ਮੇਰੇ ਕੋਲ ਕੱਪੜਾ ਸੌਫਟ ਜਿਹਾ ਸੀ, ਜੇ ਤੁਹਾਡੇ ਕੋਲ ਕੱਪੜਾ ਥੋੜ੍ਹਾ ਜਿਹਾ ਹਾਰਡ ਆ ਨਾ, ਆਕੜਵਾਂ ਜਿਹਾ, ਤੁਸੀਂ ਉਹਦਾ ਬਣਾਇਓ। ਮੇਰੇ ਕੋਲ ਕੱਪੜਾ ਸੌਫਟ ਆ।
ਲਟਕਣ ਜਿਹਾ ਕਿਉਂ ਹੁਣ ਕੋਈ ਕਿਸੇ ਤਰ੍ਹਾਂ ਦਾ ਬਣਾ ਲਓ, ਕੋਈ ਕਿਸੇ ਤਰ੍ਹਾਂ ਬਣਾ ਲਓ, ਹਰੇਕ ਦੇ ਤੇ ਬਣ ਬਣਾਉਣੇ ਬਣਾਉਣੇ ਪੈਂਦੇ, ਬਣਾਉਣੇ ਆਪਾਂ ਨੂੰ ਇੱਦਾਂ ਪੈਂਦੇ ਆ। ਤੇ ਲਓ ਜੀ, ਮੈਂ ਦੇਖੋ ਕਟਾਂ ਜਿਹਾ ਪੈ ਗਿਆ ਹੈ ਨਾ ਇੱਦਾਂ ਵਿੱਚ। ਤੇ ਲਟਕਣ ਆਪਾਂ ਨੂੰ ਇਸ ਕਰਕੇ ਬਣਾਉਣੇ ਪੈਂਦੇ ਆ ਵੀ ਕਿਉਂ ਹੁਣ ਜੈਂਪਰਾਂ ਦੇ ਗਲੇ ਖੁੱਲ੍ਹੇ ਹੁੰਦੇ ਤਾਂ ਆਪਾਂ ਨੂੰ ਲਟਕਣ ਬਣਾਉਣੇ ਪੈਂਦੇ ਆ। ਤੇ ਜੇ ਤੁਹਾਡੇ ਕੋਲ ਕੱਪੜਾ ਥੋੜ੍ਹਾ ਜਿਹਾ ਹਾਰਡ ਆ ਨਾ, ਤਾਂ ਮੇਰੇ ਕੋਲ ਤਾਂ ਹੁਣ ਕੱਪੜਾ ਹੈਗਾ ਸੀ ਥੋੜ੍ਹਾ ਜਿਹਾ ਸੋਫਟ ਸੀਗਾ, ਤਾਂ ਇਸ ਕਰਕੇ ਫਿਰ ਮੈਨੂੰ ਸੋਫਟ ਦੇ ਬਣਾਉਣੇ ਪਏ, ਤੁਸੀਂ ਹਾਰਡ ਦੇ ਬਣਾ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਅਗਲੀ ਵੀਡੀਓ ਨਾਲ।